ਚਾਚਾ ਲੱਗਦਾ ਉਹਨੇ ਮਾਂ ਦੀ ਗਾਲ ਕੱਢਣੀ, ਜੇ ਕੋਈ ਦਾਦਾ ਲੱਗਦਾ ਉਹਨੇ ਦਾਦੀ ਦਾ ਕਹਿ ਦੇਣਾ।
ਹੂੰ। ਹੂੰ।
ਵੀ ਹੁਣ ਹਰ ਇੱਕ ਨੇ ਹੱਸਦੇ ਰਹਿਣਾ, ਮੈਂ ਆਪ ਵੇਖਿਆ ਹੱਸਦੇ ਹਾ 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 ਉੱਚੀ ਉੱਚੀ। ਹੁਣ ਕਿਸੇ ਦੇ ਕਿਸ- ਕਿਸੇ ਦੇ ਮੂੰਹ ਤੇ ਹਾਸਾ ਵੇਖਿਆ?
ਹੁਣ ਗਾਲ ਨਹੀਂ ਸੁਣਦਾ ਕੋਈ। ਹੂੰ, ਬਿਲਕੁਲ ਬਈ।
ਕੋਈ ਮੈਂ ਹੱਸਦਾ ਨਹੀਂ ਵੇਖਿਆ।
ਹੂੰ।
ਮੱਥੇ ਤੇ ਔੜੀ ਆ, ਜਿਹੜਾ ਚੱਲ ਗਰੀਬ ਆ ਉਹਦੇ ਤਾਂ ਹੋਣੀ ਹੋਣੀ, ਜਿਹਦੇ ਕੋਲ ਜ਼ਿਆਦੇ ਪੈਸੇ ਉਹਦੇ ਪੰਜ ਪੰਜ ਤੇ ਔੜੀਆਂ, ਉਹਦੇ ਐ ਪਈਆਂ ਪਈਆਂ, ਮੂੰਹ ਸੁੱਕੇ ਪਏ ਆ।
ਉਹਦੇ ਬਾਲੀਆਂ। ਹਾਂ ਹਾਂ।
ਉੱਥੋਂ ਵੀ ਮੋਹ ਤੋੜ ਇੰਨੇ ਹੋ ਗਏ, ਜੇ ਗਵਾਂਢੀ ਨੇ ਬੱਕਰੀ ਲਿਆਂਦੀ ਉਹ ਐਂ ਸੋਚੀ ਜਾਂਦੇ ਯਾਰ ਭੈਣ ਇਹ ਪਤਾ ਨਹੀਂ ਕਿਵੇਂ ਲਿਆ।
ਹਾਂ ਹਾਂ।
ਅੱਗੇ ਖੁਸ਼ੀ ਮਨਾਉਣੀ, ਜੇ ਕਿਸੇ ਦੇ ਖੁਸ਼ੀ ਗਮੀ ਹੋਣੀ, ਸਾਰੇ ਪਿੰਡ ਨੇ ਉਹਦਾ ਕਿਤੇ ਕਣਕ ਵੱਢ ਕੇ ਆਉਣੀ, ਕਿਤੇ ਝੋਨਾ ਵਢਾ ਕੇ ਆਉਣਾ।
ਹੂੰ
ਚਲੋ ਉਹ ਝੋਨੇ ਤਾਂ ਹੁੰਦੇ ਨਹੀਂ ਸੀ, ਨਰਮਾ ਨੁਰਮਾ ਪਟਾਉਣਾ।
ਹੂੰ। ਦੋਸਤੋ, ਆਪਣੇ ਪੰਜਾਬੀਆਂ ਦੇ ਵਿੱਚ ਘੁੰਮਣ ਫਿਰਨ ਦਾ, ਖਾਣ ਪੀਣ ਦਾ ਬਹੁਤ ਜ਼ਿਆਦਾ ਸ਼ੌਂਕ ਹੁੰਦਾ ਤੇ ਆਪਾਂ ਦੇਖਿਆ ਹੀ ਆ ਹਨਾ, ਅੱਜ ਕੱਲ੍ਹ ਪਰਮਾਤਮਾ ਨੇ ਸਾਰਿਆਂ ਨੂੰ ਸੌਖੇ ਕੀਤਾ ਤੇ ਭਰਾ ਆਪਣੇ ਪਹਾੜਾਂ ਦੇ ਵਿੱਚ ਘੁੰਮਣ ਜਾਂਦੇ ਆ, ਚਾਹੇ ਜੰਮੂ ਕਸ਼ਮੀਰ ਸ਼੍ਰੀਨਗਰ ਹੋਵੇ, ਹਿਮਾਚਲ ਪ੍ਰਦੇਸ਼ ਹੋਵੇ ਜਾਂ ਪੰਜਾਬ ਦੇ ਵਿੱਚ ਵੀ ਬਹੁਤ ਥਾਵਾਂ ਹੈਗੀਆਂ। ਤੇ ਖਾਸ ਕਰਕੇ ਆਪਣੇ ਅੱਜ ਕੱਲ੍ਹ ਦੇ ਨੌਜਵਾਨ ਆ ਜਿਹੜੇ ਲੇਹ ਲਦਾਖ ਵੱਲ ਨੂੰ ਜਾਂਦੇ ਨੇ ਜਾਂ ਸ਼੍ਰੀਨਗਰ ਦੀਆਂ ਬਹੁਤ ਥਾਵਾਂ ਹੈਗੀਆਂ ਨੇ, ਪਰ ਬਹੁਤ ਭਰਾ ਹੁੰਦੇ ਆ ਜਿਹੜੇ ਉੱਥੋਂ ਆ ਕੇ ਆਪਦੇ ਤਜਰਬੇ ਸ਼ੇਅਰ ਕਰਦੇ ਆ ਕਿ ਪੰਜਾਬ ਵਰਗੀ, ਆਪਣੇ ਪਿੰਡਾਂ ਵਰਗੀ ਕੋਈ ਜਗ੍ਹਾ ਹੈ ਨਹੀਂ ਗੀ, ਘੁੰਮ ਫਿਰ ਅਸੀਂ ਬਹੁਤ ਲਏ। ਆਪਣੇ ਨਾਲ ਬਾਈ ਅੰਗਰੇਜ਼ ਆ, ਆਪਣੇ ਭਲਾਈਆਣਾ ਪਿੰਡ ਦੇ ਵਿੱਚ ਵੈਟਰਨਰੀ ਡਾਕਟਰ ਵਜੋਂ ਸੇਵਾਵਾਂ ਵੀ ਦਿੰਦੇ ਨੇ, ਆਪਣੇ ਖਾਸ ਮਿੱਤਰ ਨੇ। ਤੇ ਬਾਈ ਹੋਰੀ ਵੀ ਘੁੰਮਣ ਦਾ ਸ਼ੌਂਕ ਰੱਖਦੇ ਆ ਤੇ ਆਪਦੇ ਕੁਛ ਕੁ ਵਲਵਲੇ, ਆਪਦੀਆਂ ਗੱਲਾਂ ਬਾਤਾਂ ਆਪਣੇ ਨਾਲ ਸਾਂਝੀਆਂ ਕਰਨਾ ਚਾਹੁੰਦੇ ਆ। ਬਾਈ ਹੋਰੀ ਆਪਣੇ ਘਰੇ ਆਏ ਸੀ ਤੇ ਆਜੋ ਤੁਹਾਡੇ ਨਾਲ ਗੱਲਬਾਤ ਕਰਾਉਣੀ ਆ। ਬਾਈ ਸਤਿ ਸ੍ਰੀ ਅਕਾਲ ਅੰਗਰੇਜ਼, ਹੋਰ ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ ਠੀਕ ਠਾਕ ਜੀ, ਵਧੀਆ।
ਤੇ ਬਾਈ ਦੱਸਿਓ ਹਨਾ, ਆਪਾਂ ਕੀ ਦੱਸਣਾ ਚਾਹੁੰਦੇ ਆ, ਕਿੱਥੇ ਕਿੱਥੇ ਘੁੰਮਣ ਜਾਂਦੇ ਹੁੰਦੇ ਹੋ ਤੁਸੀਂ ਸਾਲ ਦੇ ਵਿੱਚ?
ਸਾਲ ਦੇ ਵਿੱਚ ਦੋ ਤਿੰਨ ਵਾਰੀ ਜਾਈਦਾ ਘੁੰਮਣ, ਚਾਰ ਪੰਜ ਸਟੇਟਾਂ ਘੁੰਮੀਆਂ ਜਿੱਥੋਂ ਕੁ ਤਾਈਂ ਆਪਾਂ ਦੇਖਿਆ।
ਹੂੰ।
ਜਿਹੜਾ ਹੈਗਾ ਪੰਜਾਬ, ਪੰਜਾਬ ਵਰਗਾ ਏਰੀਆ ਕਿਤੇ ਵੀ ਹੈ ਨਹੀਂ, ਖਾਸ ਕਰਕੇ ਆਪਣੇ ਮਾਲਵੇ ਵਰਗਾ। ਜਿਹੜਾ ਘੁੰਮਣ ਫਿਰਨ ਦਾ ਸ਼ੌਂਕ ਹੁੰਦਾ, ਮੈਂ ਤੁਹਾਨੂੰ ਅੱਜ ਦਿਲ ਦੀ ਗੱਲ ਦੱਸਦਾ, ਜਦੋਂ ਸਟਾਰਟ ਹੁੰਦਾ ਉਦੋਂ ਤਾਂ ਐਂ ਹੁੰਦਾ ਵੀ ਯਾਰ ਚੰਡੀਗੜ੍ਹੋਂ ਦਾਰੂ ਲੈ ਲਾਂਗੇ ਤੇ ਸ਼ਿਮਲੇ ਜਾ ਕੇ ਪੀਵਾਂਗੇ ਜਾਂ ਚੰਡੀਗੜ੍ਹ ਰਹਿ ਕੇ ਪੀਵਾਂਗੇ।
ਹੂੰ। ਹਾਂ। ਅੱਛਾ, ਬੀਅਰ ਬੂਅਰ ਲੈ ਲਾ।
ਹਾਂ, ਤੇ ਪਰ ਜਦੋਂ ਬੰਦਾ ਚਾਰ ਪੰਜ ਸਾਲ ਊਂ ਹੀ ਗਵਾ ਦਿੰਦਾ ਹਨਾ, ਵੀ ਇਕੱਲੀ ਦਾਰੂ ਪੀ ਕੇ ਚਲੋ ਵੀ ਚਲੋ ਵੀ ਖਿੱਚਦੀ ਗੱਡੀ, ਚਲੋ ਪਿੰਡ, ਚਲੋ ਸ਼ਿਮਲੇ, ਤਿੰਨ ਚਾਰ ਰਾਤਾਂ ਲਾਏ।
ਅੱਛਾ। ਹੂੰ। ਹੂੰ।
ਪਰ ਸਹੀ ਸਵਾਦ ਆਉਂਦਾ ਜਦੋਂ ਬੰਦਾ ਕਬੀਲਾ ਕਬੀਲਦਾਰ ਹੋ ਜੇ, ਉਦੋਂ ਬੰਦਾ ਸਮਝਦਾ ਗੱਲਾਂ ਨੂੰ, ਯਾਰ ਆਪਾਂ ਵੀ ਦਾਰੂ ਪੀਣ ਜਾਂਦੇ ਯਾਰ ਇਕੱਲੀ।
ਹਾਂ।
ਫਿਰ ਉਹ ਬੰਦਾ ਸੋਚਦਾ ਯਾਰ ਵੀ ਆਪਾਂ ਇੱਥੇ ਕੁਛ ਵੇਖੋ, ਆਪਾਂ ਸਿੱਖੋ ਕੀ ਲੋਕ ਕਿਵੇਂ ਆ ਹਨਾ।
ਹਾਂ।
ਫਿਰ ਹੁਣ ਘੁੰਮਣ ਸਹੀ ਮੈਨੇ ਅਸੀਂ ਜਾਂਦੇ ਨੂੰ ਤਾਂ ਹੋ ਗਏ ਦਸ ਬਾਰਾਂ ਸਾਲ, ਘੁੰਮਣ ਅਸੀਂ ਚਾਰ ਪੰਜ ਕੁ ਸਾਲਾਂ ਦੇ ਲੱਗੇ।
ਅੱਛਾ। ਹੂੰ।
ਜਿਹੜਾ ਦੇਖਣਾ ਕਰਨਾ।
ਹੂੰ।
ਪਹਿਲਾਂ ਤਾਂ ਇੱਕ ਗੱਲ ਇਹ ਆਪਣੇ ਦਿਮਾਗ 'ਚ ਬਿਠਾ ਲਓ ਵੀ ਜਿਹੜਾ ਆਪਣਾ ਏਰੀਆ ਪੰਜਾਬ ਆ, ਜਿੱਥੋਂ ਕੁ ਤਾਈਂ ਅਸੀਂ ਘੁੰਮੇ ਆ ਉੱਥੋਂ ਤਾਈਂ ਤਾਂ ਇਹਦੇ ਵਰਗਾ ਏਰੀਆ ਹੈ ਨਹੀਂ।
ਹੂੰ। ਹੂੰ।
ਜਿਹੜੀ ਗੱਲ ਅਸੀਂ ਸੁਣਦੇ ਆ ਬਾਹਰਲੇ ਭਰਾਵਾਂ ਤੋਂ ਜਾਂ ਉਹ ਆਂਦੇ ਵਾਰਡ ਵਰਗਾ ਹੀ, ਵਾਰਡ ਵੀ ਰੀਸ ਨਹੀਂ ਕਰਦਾ ਆਲ ਵਰਲਡ ਆਪਣੇ ਪੰਜਾਬ ਦੀ।
ਹੂੰ। ਹੂੰ। ਹੂੰ, ਦੁਨੀਆ ਦਾ ਸਭ ਤੋਂ ਵਧੀਆ ਖਿੱਤਾ ਆ ਗਿਆ।
ਹਾਂ ਹਾਂ, ਬਹੁਤ ਖਿੱਤਾ, ਖਾਸ ਕਰਕੇ ਜਿਹੜਾ ਮਾਲਵਾ ਆਪਣਾ, ਨਾ ਹੜ੍ਹ ਦਾ ਡਰ, ਨਾ ਪਾਣੀ ਦਾ, ਨਾ ਹਨੇਰੀਆਂ ਦਾ ਹਨਾ।
ਹੂੰ। ਹਾਂ।
ਨੰਬਰ ਦੋ ਤੇ ਪਹਾੜ ਜਿਹੜੇ ਬਣੇ ਆ, ਇਹ ਆਪਾਂ ਨੂੰ ਦੋ ਚਾਰ ਦਿਨ ਚੰਗੇ ਲੱਗਦੇ ਆ, ਜਿਹੜੇ ਉੱਥੇ ਰਹਿੰਦੇ ਲੋਕ ਬਹੁਤ ਦੁਖੀ।
ਹੂੰ ਹਾਂਜੀ। ਅੱਛਾ।
ਕਦੋਂ ਬੱਦਲ ਫਟ ਜਾਣਾ, ਜਿਹੜਾ ਸਾਰਾ ਖਾਣਾ ਪੀਣਾ ਆਪਣੇ ਪੰਜਾਬ ਤੋਂ ਜਾਣਾ।
ਹੂੰ ਹੂੰ
ਤੇ ਉਹ ਲੋਕ ਜਿਵੇਂ ਹੁਣ ਕਸ਼ਮੀਰ ਦੇ ਪਿੰਡਾਂ 'ਚ ਜਾ ਵੜਾ, ਜਦੋਂ ਕਸ਼ਮੀਰ ਦੇ ਪਿੰਡਾਂ 'ਚ ਵੜਦੇ ਆ, ਜਿਵੇਂ ਆਪਣੇ ਅੱਜ ਤੋਂ ਤੀਹ ਸਾਲ ਪਹਿਲਾਂ ਆਪਣੇ ਪਿੰਡ ਹੁੰਦੇ ਸੀ, ਦਸ ਹਾਂ ਸਾਦਗੀ, ਦਸ ਦਸ ਜਣੇ ਇਕੱਠੇ ਬੈਠੇ ਇੰਜੋਏ ਕਰੀ ਜਾਂਦੇ ਆ, ਗੱਪ ਮਾਰੀ ਜਾਂਦੇ, ਕਿਸੇ ਕੋਲੇ ਮੋਬਾਈਲ ਨਹੀਂ ਹਨਾ, ਤੇ ਉਹ ਜ਼ਿੰਦਗੀ ਦਾ ਸਵਾਦ ਵਧੀਆ ਲਈ ਜਾਂਦੇ।
ਹੂੰ ਸਾਦਗੀ ਹੁੰਦੀ ਸੀ। ਹੂੰ ਹੂੰ ਹੂੰ
ਇੱਕ ਉਹਨਾਂ ਨੇ ਹੋਰ ਬੜੀ ਚੀਜ਼ ਸਾਂਭ ਕੇ ਰੱਖੀ ਆ।
ਹੂੰ
ਆਪਾਂ ਪੈਸੇ 'ਚ ਆ ਗਏ, ਲੋਕ ਪੈਸੇ 'ਚ ਵੀ ਨਹੀਂ ਰੰਗ ਬਣੇ ਜੀ ਆਏ ਆ, ਵੇਖਾ ਵਿਖਾਵੇ 'ਚ ਆ ਗਏ, ਆਪਾਂ ਉਹਦੇ ਪਹਿਰਾਵਾ ਹੀ ਬਦਲਦੇ, ਆਪਾਂ ਨੂੰ ਤਰੱਕੀ ਸਮਝੀ ਜਾਂਦੇ ਹਾਂ।
ਹੂੰ ਹੂੰ
ਜਵਾਕਾਂ ਨੂੰ ਬਾਹਰ ਗੱਲ ਲੱਗੇ ਆਪਾਂ ਤਰੱਕੀ ਸਮਝੀ ਜਾਂਦੇ ਹਾਂ।
ਹੂੰ
ਉੱਥੇ ਕੀ ਆ ਨਾ, ਮੰਨ ਕੇ ਚੱਲੋ ਜਦੋਂ ਆਪਾਂ ਪਿੰਡਾਂ 'ਚ ਜਾਂਦੇ ਆ, ਦੋ ਸਾਲ ਦੇ ਬੱਚੇ ਤੋਂ ਲੈ ਕੇ ਮੰਨ ਕੇ ਚੱਲੋ ਵੱਡੀ ਉਮਰ ਦੇ ਬੱਚਿਆਂ ਤੱਕ, ਜਿਵੇਂ ਕੁੜੀਆਂ ਮੁੰਡੇ ਸਕੂਲ ਪੜ੍ਹਦੇ ਆ, ਠੀਕ ਆ, ਉਹ ਆਪਦਾ ਪਹਿਰਾਵਾ ਤੇ ਵਿਰਸਾ ਸਾਂਭੀ ਬੈਠੇ।
ਹੂੰ ਹਾਂਜੀ। ਹੂੰ ਹਾਂਜੀ।
ਸਭ ਤੋਂ ਵੱਡੀ ਵੱਡੀ ਗੱਲ,
ਉਹ ਉਵੇਂ ਆਪਾਂ ਦੇਖਦੇ ਆ ਨਾ ਜਦੋਂ ਬਲੌਗ ਪਾਉਂਦੇ ਆ ਮੁੰਡੇ ਇੱਧਰੋਂ ਜਾਂਦੇ ਆ ਵੀ ਉਹਨਾਂ ਦੇ ਉਹੀ ਲੰਬੇ ਕੁੜਤੇ ਕੁੜਤੀਆਂ ਉਵੇਂ ਪਹਿਰਾਵਾ ਹੁੰਦਾ ਨਾ।
ਹਾਂ, ਤੇ ਗਰੀਬ ਆ, ਠੀਕ ਆ, ਟਾਈਮ ਪਾਸ ਜਿਵੇਂ ਆਪਣੇ ਪਹਿਲਾਂ ਬਜ਼ੁਰਗ ਕਰਦੇ ਸੀ। ਆਪਣੇ ਬਜ਼ੁਰਗ ਕਿਹੜਾ ਭੁੱਖੇ ਮਰਦੇ ਸੀ,
ਹਾਂਜੀ ਹਾਂਜੀ।
ਕਿਹੜਾ ਆਪਣੇ ਆਪਣਾ ਕੌਣ ਬਾਹਰ ਜਾਂਦਾ ਸੀ, ਠੀਕ ਆ।
ਹੂੰ
ਬਾਪੂ ਰੀ ਦੱਸਦੇ ਹੁੰਦੇ ਜਦੋਂ ਨਾ ਅਸੀਂ ਉਹਦੇ ਜਦੋਂ ਅਸੀਂ ਪੁਰਾਣਾ ਘਰ ਢਾਇਆ ਸੀ ਨਾ, ਅਹ ਕਾਲ ਪੈਂਦੇ ਹੁੰਦੇ ਸੀ, ਇੱਕ ਤੌੜੀ ਅਹ ਆਪਾਂ ਮੱਟਾ ਕਹਿੰਦੇ ਨੇ ਮਿੱਟੀ, ਇੱਕ ਇੱਕ ਤਾਂ ਨਾ ਭੱਖੜੇ ਦੀ ਕੱਢੀ ਅਸੀਂ, ਐਂ ਚੌਰਸ ਨਾ ਸੀਗਾ ਆਪਣਾ ਕੱਚੀਆਂ ਕੰਧਾਂ ਦੇ ਵਿੱਚ, ਤੇ ਇੱਕ ਆਪਣੇ ਤਾਂਦਲਾ ਹੁੰਦਾ ਸੀ, ਇੱਕ ਦਾ ਤਾਂਦਲਾ ਕੱਢਿਆ, ਬਜ਼ੁਰਗਾਂ ਦਾ ਮੰਨ ਕੇ ਰੱਖਿਆ ਹੋਇਆ ਸੀ, ਜਦੋਂ ਕਾਲ ਪਿਆ ਆਪਾਂ ਕੱਢ ਕੇ ਪੀਹ ਕੇ ਤੇ ਰੋਟੀ ਖਾ ਲਾਂਗੇ।
ਹੂੰ ਹਾਂਜੀ। ਹਾਂ, ਵੱਡੀ ਤੌੜੀ। ਅੱਛਾ। ਹੂੰ ਹਾਂ। ਅੱਛਾ।
ਤੇ ਸੌਖੇ ਖੁਸ਼ ਇੰਨੇ ਸੀ ਲੋਕ, ਸਦਾ ਹੱਸਦੇ ਰਹਿੰਦੇ ਸੀ। ਬਾਹਲੀ ਗੱਲ ਕੀ, ਆਪਾਂ ਆਪਦੀ ਟਾਈਮ ਚਲਾ ਲਗੇ।
ਹੂੰ
ਮੇਰੀ ਮੇਰਾ ਅਠਾਸੀ ਦਾ ਜਨਮ, ਠੀਕ ਆ, ਤੇ ਪਚਾਨਵੇਂ ਚ ਮੈਨੂੰ ਵਧੀਆ ਸੁਰਤ ਸੀ, ਚੁਰਾਨਵੇਂ ਪਚਾਨਵੇਂ ਚ, ਕਿਉਂਕਿ ਛੋਟੇ ਛੋਟੇ ਹੁੰਦੇ ਸੀ।
ਹੂੰ ਹੂੰ ਹੂੰ
ਆਪਣੇ ਟੱਲੇ ਤੇ ਤੀਹ ਤੀਹ ਜਾਣੇ ਇਕੱਠੇ ਹੁੰਦੇ ਸੀ, ਉਹਦਾ ਜ਼ੋਰ ਸੀ।
ਹੂੰ ਹੁੰਦੇ ਸੀ ਬਈ। ਹਾਂ। ਹੂੰ
ਇਹਨਾਂ ਨੇ ਲਾਸ਼ ਖਿੱਚਣੀ ਖਿੱਚਣੀ ਡੇਲੀ, ਰੱਸਾ ਕਸੀ ਕਰਨੀ, ਦਸ ਗਿਆਰਾਂ ਜਾਣੇ ਉੱਧਰ ਹੋ ਜਾਣੇ, ਦਸ ਗਿਆਰਾਂ ਜਾਣੇ ਉੱਧਰ, ਇਹ ਦੋ ਚਾਰ ਜਣਿਆਂ ਨੇ ਨਿਗਾਹ ਰੱਖਣੀ ਪੁਲਿਸ ਦੀ, ਲਾਈਟਾਂ ਦੀ ਨਿਗਾਹ ਰੱਖਣੀ।
ਹੂੰ ਹੂੰ
ਉਹਨਾਂ ਨੇ ਕਹਿ ਦੇਣਾ ਲਾਈਟ ਆ ਗਈ, ਵੀ ਲਾਈਟ ਆਉਂਦੀ ਹੈ ਜੀਪ, ਉਹ ਮਗਰੋਂ ਭੱਜ ਜਾਂਦੇ ਸੀ।
ਹੂੰ
ਭੱਜ ਗਏ, ਜਦੋਂ ਲਾਈਟ ਆ ਜਾਂਦੀ ਲਾਸ਼ ਉਹ ਵੀ ਫਿਰ ਚੱਕ ਲੈਂਦੀ। ਰਾਤ ਨੂੰ ਗਿਆਰਾਂ ਗਿਆਰਾਂ ਵਜੇ ਤਾਈਂ ਖੇਡਦੇ ਸੀ।
ਜ਼ੋਰ ਅਜ਼ਮਾਇਸ਼ ਕਰਦੇ ਹੁੰਦੇ ਸੀ।
ਹਾਂ, ਗਿਆਰਾਂ ਗਿਆਰਾਂ ਵਜੇ ਤੇ ਜਮਾਂ ਅੱਖਾਂ ਵੇਖਣ ਦੀ ਗੱਲ ਆ। ਫੇਰ ਕਿੱਦੀ ਕਿੱਦੀ ਖੇਡਣਾ।
ਹੂੰ ਹਾਂ, ਆਪ ਖੇਡਦੇ ਰਹੇ ਆਪਾਂ ਖੋ ਖੋ ਕਿੱਦੀ ਕਿੱਦੀ।
ਹਾਂ, ਸਿਆਣੇ ਸਾਰਿਆਂ ਨੇ ਖੇਤੋਂ ਆਉਣਾ, ਚਾਚੇ ਸ਼ੰਭੂ ਵਰਗੇ, ਬਾਬੇ ਘੁੱਕਰ ਵਰਗੇ, ਭੁੱਟੋ ਭਿੰਦਰ ਵਰਗੇ, ਸਾਰੇ ਜਿੰਨੇ ਵੀ ਸੀਗੇ, ਮੰਨ ਕੇ ਚੱਲੋ ਉਦੋਂ ਦੂਜਾ ਆਪਣਾ ਘੁੱਕਰ ਵੀ ਚਾਲੀ ਚਾਲੀ ਸਾਲਾਂ ਦੇ ਹੋਣਗੇ, ਸ਼ੰਭੂ ਰੀ ਛੋਟੇ, ਸਾਰਿਆਂ ਨੇ ਮੰਨ ਕੇ ਚੱਲੋ ਵੀ ਰਾਤ ਨੂੰ ਕਿੱਦੀ ਕਿੱਦੀ ਖੇਡਣਾ ਸਾਰਾ, ਮੰਨ ਕੇ ਚੱਲੋ ਨਾ ਹੱਥ ਗੇਮਾਂ ਲੈ ਜਾਣ।
ਹੂੰ ਹੂੰ ਹਾਂ, ਖੇਡਦੇ ਹੁੰਦੇ ਸੀ। ਇਹ ਗੱਲ ਸਹੀ ਆ ਬਈ, ਥੱਕੇ ਟੁੱਟੇ ਆਉਂਦੇ ਹਨਾ ਖੇਤਾਂ 'ਚੋਂ ਕੰਮ ਕਰਕੇ, ਤੇ ਜਿਹੜੀਆਂ ਅ, ਗਲੀਆਂ ਵੱਡੀਆਂ ਨੌਰੇ ਹੁੰਦੇ ਸੀ ਉੱਥੇ ਖੇਡਦੇ ਹੁੰਦੇ ਸੀ ਤੇ ਗਲੀਆਂ 'ਚ ਭੱਜੇ ਫਿਰਨਾ, ਕਿੱਦੀ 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 ਹਟ ਕਿੱਦੀ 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 ਕਿੱਦੀ, ਸਾਹ ਪੱਕਦਾ ਸੀ ਉਹਦੇ ਨਾਲ ਹਨਾ।
ਹੂੰ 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 ਹਾਂ, ਸਾਹ ਵੀ ਪੱਕਦਾ ਸੀ, ਇੰਜੋਏ ਬੜਾ ਕਰਦੇ, ਖੇਡਦੇ ਹੱਸਦੇ ਕੁੱਟਦੇ ਸੀ।
ਜਾਂ ਆਹ ਹੂੰ
ਫਿਰ ਉਹ ਮੇਰੇ ਸਾਹਮਣੇ ਖੇਡ ਦਿੰਦੇ ਸੀ ਉਹ ਜਿਹੜਾ ਬੰਦੇ ਦੇ ਉੱਤੇ ਚੜ੍ਹ ਕੇ ਜਾਂਦੇ ਹੁੰਦੇ ਸੀ ਬਾਂਦਰ ਕਿੱਲਾ, ਹਾਂ ਹਾਂ, ਉਹ ਜਮਾਂ ਅੱਖੀ ਵੇਖਣ ਦੀਆਂ ਗੱਲਾਂ।
ਹਾਂ, ਬਾਂਦਰ ਕਿੱਲਾ, ਲੱਲਾ ਬੱਟ। ਹਾਂ।
ਇੱਕ ਗੱਲ ਹੋਰ ਵੇਖੋ, ਚੱਲ ਹੁਣ ਆਪਣਾ ਦਸ ਦਸ ਕੁਆਟਲ ਦੇ ਲੋਹੇ ਲੈ ਕੇ, ਮੰਨ ਕੇ ਚੱਲ ਕਾਰਾਂ ਲੈ ਕੇ ਲੋਕ ਤਰੱਕੀ ਸਮਝੀ ਜਾਂਦੇ ਉਹਨੂੰ
ਹੂੰ ਹੂੰ
ਵੀ। ਉਦੋਂ ਉਸ ਟਾਈਮ ਦੇ ਵਿੱਚ ਕਿਸੇ ਕੋਲ ਸਾਈਕਲ ਨਹੀਂ ਹੁੰਦਾ ਸੀ।
ਹੂੰ।
ਸਾਈਕਲ ਹੋਣਾ ਤਾਂ ਹੁਣ ਐਂ ਲੱਗਣਾ ਯਾਰ ਇਹਦੇ ਕੋਲੇ ਤਾਂ ਜਹਾਜ਼ ਹੀ ਆ।
ਬਹੁਤ ਵੱਡੀ ਗੱਲ।
ਹੂੰ ਕਈ ਵਾਰੀ ਸਾਨੂੰ ਸਾਈਕਲ ਮਿਲ ਜਾਣਾ ਸੀ, ਦਸ ਦਸ ਕਿਲੋਮੀਟਰ ਵਾਟ ਕਰਕੇ ਆਉਣੀ ਸੀ।
ਹਾਂ, ਮੰਗ ਕੇ ਕੈਂਚੀ ਸਾਈਕਲ ਚਲਾਉਂਦੇ ਹੁੰਦੇ ਸੀ।
ਹਾਂ, ਮੰਗ ਕੇ, ਹਾਂ। ਤੇ ਹੁਣ ਕੀ ਆ, ਉਦੋਂ ਬੰਦੇ ਕਿੰਨੇ ਖੁਸ਼ ਹੁੰਦੇ ਸੀ। ਹਰ ਇੱਕ ਨੇ ਜੇ ਕੋਈ ਚਾਚਾ ਲੱਗਦਾ ਉਹਨੇ ਮਾਂ ਦੀ ਗਾਲ ਕੱਢਣੀ, ਜੇ ਕੋਈ ਦਾਦਾ ਲੱਗਦਾ ਉਹਨੇ ਦਾਦੀ ਜਾਵਾ ਕਹਿ ਦੇਣਾ।
ਹੂੰ ਹੂੰ ਹੂੰ।
ਵੀ ਹੁਣ ਹਰ ਇੱਕ ਨੇ ਹੱਸਦੇ ਰਹਿਣਾ। ਮੈਂ ਆਪ ਵੇਖਿਆ ਹੱਸਦੇ ਹਾ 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 ਉੱਚੀ ਉੱਚੀ। ਹੁਣ ਕਿਸੇ ਦੇ ਕਿਸ ਕਿਸੇ ਦੇ ਮੂੰਹ ਤੇ ਹਾਸਾ ਵੇਖਿਆ
ਹੁਣ ਗਾਲ ਨਹੀਂ ਸੁਣਦਾ ਕੋਈ। ਹੂੰ, ਬਿਲਕੁਲ ਬਈ।
ਕੋਈ? ਮੈਂ ਹੱਸਦਾ ਨਹੀਂ ਵੇਖਿਆ।
ਹੂੰ।
ਮੱਥੇ ਤੇ ਉੜੀ ਆ, ਜਿਹੜਾ ਚੱਲ ਗਰੀਬ ਆ ਉਹਦੇ ਤਾਂ ਹੋਣੀ ਹੋਣੀ, ਜਿਹਦੇ ਕੋਲ ਜ਼ਿਆਦੇ ਪੈਸੇ ਉਹਦੇ ਪੰਜ ਪੰਜ ਤੇ ਉੜੀਆਂ, ਉਹਦੇ ਐ ਪਈਆਂ ਪਈਆਂ, ਮੂੰਹ ਸੁੱਕੇ ਪਏ ਆ।
ਉਹਦੇ ਬਾਲ। ਹਾਂ ਹਾਂ,
ਯਾਰ ਮੈਨੂੰ ਸਮਝ ਨਹੀਂ ਆਉਂਦੀ ਯਾਰ ਆਪਾਂ ਕਿਹੜੇ ਪਾਸੇ ਤੁਰ ਪਏ, ਦੁੱਖ ਆਉਂਦਾ।
ਸਹੀ ਹੈ ਬਾਈ। ਅੱਜ ਕੱਲ੍ਹ ਕਹਿ ਦਿੰਦੇ ਵੀ ਟਾਈਮ ਹੈ ਨਹੀਂ ਗਾ, ਵੀ ਐਡੇ ਕੰਮ ਕਿੱਡੇ ਕਾ, ਜਿਹੜਾ ਖੇਡਣ ਦਾ ਟਾਈਮ ਨਹੀਂ ਬੱਚਿਆਂ ਕੋਲ, ਆਪਣੇ ਕੋਲੇ ਬੈਠਣ ਦਾ ਟਾਈਮ ਨਹੀਂ, ਆਪਦੇ ਗਵਾੜ 'ਚ, ਆਪਦੇ ਸ਼ਰੀਕੇ ਕਬੀਲੇ 'ਚ, ਹਨਾ, ਇੰਨੇ ਕਿੰਨੇ ਕੁ ਆਪਾਂ ਬਿਜੀ ਆ, ਐਡੇ ਐਡੇ ਕਿੱਡੇ ਕੁ ਆਪਣੇ ਕਾਰੋਬਾਰ।
ਬੀਜੀ ਨਹੀਂ, ਇੱਕ ਤਾਂ ਪਹਿਲੀ ਤਾਂ ਜਿਹੜੀ ਗੱਲ ਆ, ਆਪਾਂ ਨੂੰ ਮੋਬਾਈਲਾਂ ਨੇ ਜਮਾਂ ਖਤਮ ਕਰਤਾ।
ਹੂੰ
ਨੰਬਰ ਦੋ ਤੇ ਜਿਹੜਾ ਆਪਾਂ ਪੈਸੇ ਦੀ ਦੌੜ 'ਚ ਆਵੜੇ, ਪੈਸਾ ਉੱਥੋਂ ਵੀ ਉੱਥੋਂ ਵੀ, ਮੋਹ ਤੋੜ ਇੰਨੇ ਹੋ ਗਏ।
ਹੂੰ
ਜੇ ਗਵਾਂਢੀ ਨੇ ਬੱਕਰੀ ਲਿਆਂਦੀ, ਉਹ ਐਂ ਸੋਚੀ ਜਾਂਦੇ ਯਾਰ ਭੈਣ ਇਹ ਪਤਾ ਨਹੀਂ ਕਿਵੇਂ ਲਿਆ।
ਹਾਂ ਹਾਂ।
ਅੱਗੇ ਖੁਸ਼ੀ ਮਨਾਉਣੀ, ਜੇ ਕਿਸੇ ਦੇ ਖੁਸ਼ੀ ਗਮੀ ਹੋਣੀ, ਸਾਰੇ ਪਿੰਡ ਨੇ ਉਹਦਾ ਕਿਤੇ ਕਣਕ ਵੱਢ ਕੇ ਆਉਣੀ, ਕਿਤੇ ਝੋਨਾ ਵਢਾ ਕੇ ਆਉਣਾ।
ਹੂੰ
ਚਲੋ ਉਹ ਝੋਨੇ ਤਾਂ ਹੁੰਦੇ ਨਹੀਂ ਸੀ, ਨਰਮਾ ਨੁਰਮਾ ਪਟਾਉਣਾ।
ਹੂੰ
ਹੁਣ ਤਾਂ ਸਿਸਟਮ ਹੀ ਖਤਮ ਹੋ ਜਾਂਦਾ ਮੇਰੇ ਹਿਸਾਬ ਨਾਲ। ਮੈਨੂੰ ਐਂ ਲੱਗਦਾ ਵੀ ਆਉਣ ਵਾਲੇ ਜਿਹੜੇ ਹਿਸਾਬ ਨਾਲ ਆਪਾਂ ਤਰੱਕੀ ਕਹੀ ਜਾਂਦੇ ਆ, ਆਉਣ ਵਾਲੇ ਮਤਲਬ ਵੀਹ ਪੱਚੀ ਸਾਲਾਂ 'ਚ ਆਪਣੇ ਪਿੰਡਾਂ ਦੇ ਵਿੱਚ ਹੀ ਸ਼ਿਸ਼ਕਾਰ ਐਤਵਾਰ ਨੂੰ ਕਰਿਆ ਕਰਨਗੇ।
ਹੂੰ। ਅੱਗੇ ਬਈ ਸੰਸਕਾਰ ਦੀ ਗੱਲ ਹੋ ਗਈ, ਖੁਸ਼ੀ ਗਮੀ ਹੁੰਦੀ ਹੈ ਨਾ, ਸਾਰੇ ਰਲ ਮਿਲ ਕੇ ਕੰਮ ਕਰਦੇ।
ਹੂੰ
ਚੱਲ ਆਪਣੇ ਏਰੀਏ 'ਚ ਹਜੇ ਵੀ ਹੈਗੀ ਹੈ ਇਹ ਚੀਜ਼, ਭਾਈਚਾਰਾ ਹੈਗਾ।
ਹੂੰ
ਬਹੁਤ ਥਾਵਾਂ 'ਤੇ ਆਪਾਂ ਦੇਖਿਆ ਬਈ ਸਾਰਾ ਕੰਮ ਭੋਗ ਦਾ ਵੀ ਵਿਆਹ ਸ਼ਾਦੀ ਦਾ ਠੇਕੇ 'ਤੇ ਹੁੰਦਾ। ਆਪਣੇ ਛੱਤਾਂ ਦੇ ਲੈਂਟਰ ਪੈਂਦੇ ਸੀ ਆ ਥੋੜ੍ਹੇ ਸਾਲਾਂ 'ਚ ਹੀ, ਉਹ ਕੰਮ ਵੀ ਖਤਮ ਹੁੰਦਾ ਜਾਂਦਾ।
ਹਾਂ, ਖਤਮ ਹੁੰਦੇ ਜਾਂਦੇ ਉਹ ਸਾਰੇ, ਸਾਰਾ ਕੰਮ ਹੀ ਠੇਕੇ ਤੇ ਹੋ ਗਿਆ।
ਹਾਂ, ਜਦੋਂ ਛੱਤਾਂ ਪੈਂਦੀਆਂ ਬਈ ਗਾਰੇ ਦਾ ਹੁੰਦਾ ਸੀ ਕੰਮ, ਪਹਿਲਾਂ ਸਾਰਿਆਂ ਨੇ ਸਕੀਮ ਲਾ ਲੈਣੀ ਵੀ ਅੱਜ ਇਹਨੂੰ ਲਵੇਟਣਾ, ਇਹਨੂੰ ਟੋਏ 'ਚ ਸਿੱਟਣਾ, ਤੇ ਗਾਲੀ ਗਲੋਚ ਹੋਣਾ, ਐਂ ਕਦੇ ਗੁੱਸਾ ਨਹੀਂ ਕਰਦੇ।
ਹੂੰ ਹਾਂ।
ਹੁਣ ਮਾੜਾ ਕਿਸੇ ਤੇ ਤੁਸੀਂ ਲੈਂਟਰ ਤੇ ਜਾਂਦੇ ਹੋ, ਛੱਤ ਤੇ ਗਾਰਾ ਪਾ ਦਿਓ, ਅਗਲਾ ਗਲ ਨੂੰ ਆਉਂਦਾ, ਹਨਾ। ਵੀ ਜਿਹੜਾ ਸਹਿਣਸ਼ੀਲਤਾ ਉਹ ਬਹੁਤ ਆਪਣੇ 'ਚ ਘੱਟ ਚੁੱਕੀ ਆ, ਆਪਾਂ ਵੀ ਸਾਰੇ ਵਿੱਚ ਹੀ ਆਉਂਦੇ। ਤੇ ਬਾਈ ਖੁਰਾਕਾਂ ਖੇਤਾਂ ਦੇ ਵਿੱਚ ਸਾਰੇ ਬੋਲੀ ਪਹਿਰਾਵੇ ਸਾਰੇ ਕਾਹੇ 'ਚ ਹੀ ਚੇਂਜ ਆ ਗਿਆ ਨਾ ਬਹੁਤ ਜ਼ਿਆਦਾ।
ਹੂੰ ਆਪਾਂ ਤਾਂ ਮੈਂ ਤਾਂ ਇੱਕ ਗੱਲ ਜਾਣਦਾ, ਆਪਾਂ ਆਂਦੇ ਸੀ ਚੰਡੀਗੜ੍ਹ ਫਾਰਵਰਡ ਆ, ਚੰਡੀਗੜ੍ਹ ਆਪਣੇ ਨਾਲੋਂ ਪਹਿਲਾਂ ਬੈਕਵਰਡ ਸੀ। ਜਲੰ ਆਹ ਜਿਹੜਾ ਜਲੰਧਰ ਹੋ ਜਲੰਧਰ ਏਰੀਆ ਹੋ ਗਿਆ ਸੀ, ਠੀਕ ਆ, ਲੁਧਿਆਣਾ ਹੋ ਗਿਆ, ਇਹ ਆਪਣੇ ਨਾਲੋਂ ਪਹਿਲਾਂ ਬੈਕਵਰਡ ਸੀ, ਕਿਉਂਕਿ ਇੱਥੇ ਆਪਾਂ ਹੁੰਦੇ ਯਾਰ ਕਿਸੇ ਦੇ ਜਾਂਦੇ ਆਉਂਦੇ ਨਹੀਂ ਹਨਾ, ਗਲੀਆਂ ਸੁੰਨੀਆਂ ਹੁੰਦੀਆਂ ਸੀ, ਉੱਥੇ ਕੋਈ ਕਿਸੇ ਦੇ ਜਾਂਦਾ ਹੁੰਦਾ ਨਹੀਂ ਸੀ।
ਹੂੰ ਹੂੰ ਹੂੰ।
ਉਹੀ ਹਾਲ ਹੁਣ ਆਪਣੇ ਹੋਈ ਜਾਂਦਾ। ਆਪਣੇ ਆਪਣੇ ਅੱਗੇ ਸੱਥਾਂ 'ਚ ਪੰਜਾਹ ਪੰਜਾਹ ਜਣੇ ਬੈਠੇ ਹੁੰਦੇ, ਹੁਣ ਕਿਸੇ ਦੇ ਬਾਹਰ 'ਚ ਹੀ ਬੈਠਾ ਹੋਊ ਕੋਈ
ਹਾਂ, ਨਹੀਂ ਬਹੁਤ ਫਰਕ ਪੈ ਗਿਆ।
ਸਿਸਟਮ।
ਹਜੇ ਇੱਧਰ ਚਲੇ ਜਾਵਾਂ ਬਠਿੰਡੇ ਤੋਂ ਪਰੇ, ਤਲਵੰਡੀ ਸਾਬੋ ਮਾਨਸਾ ਵਾਲੇ ਪਾਸੇ ਦਿਸ ਜਾਂਦੇ ਆਪਾਂ ਨੂੰ, ਇਹ ਚੀਜ਼ ਹੈਗੀ ਆ, ਪਰ ਆਪਣੇ ਏਰੀਏ 'ਚ ਬਹੁਤ ਬੈਕਵਰਡ ਬੈਕਵਰਡ ਕਹਿੰਦੇ ਆ।
ਹੂੰ ਪਰ ਉਹਨਾਂ ਨੂੰ ਬੈਕਵਰਡ ਕਿਹਾ ਜਾਂਦਾ, ਪਰ ਹੈ ਫਾਰਵਰਡ ਉਹ ਉਹ ਫਾਰਵਰਡ ਆ।
ਆ ਬਈ ਜਿਵੇਂ ਹੁਣ ਤੁਸੀਂ ਵੀ ਆਪਦਾ ਕਿੱਤਾ ਵਧੀਆ ਕਰਦੇ ਹੋ ਹਨਾ, ਚੰਗੀ ਸੋਹਣੀ ਕਮਾਈ ਹੁੰਦੀ ਆ, ਜਾਂ ਕੋਈ ਆਪਣੇ ਜੌਬ ਸਰਕਾਰੀ ਪ੍ਰਾਈਵੇਟ ਲੱਗ ਜਾਂਦਾ, ਵੀ ਬਹੁਤ ਬੰਦੇ ਪਿੰਡ ਛੱਡ ਜਾਂਦੇ ਹਨਾ।
ਹੂੰ
ਇਹਨੂੰ ਟ੍ਰੈਂਡ ਮੰਨਦੇ ਵੀ ਜੇ ਪਿੰਡ ਛੱਡ ਕੇ ਆਪਾਂ ਸ਼ਹਿਰ ਨਹੀਂ ਰਹਿਣ ਲੱਗਦੇ, ਲੋਕਾਂ ਨੇ ਸਮਝਣਾ ਨਹੀਂ ਵੀ ਆਪਣੇ ਕੋਲੇ ਪੈਸਾ, ਸ਼ਹਿਰ ਜਾ ਕੇ ਜੇ ਕੋਠੀ ਨਾ ਲਈ ਹਨਾ। ਇਹ ਚੀਜ਼ ਵੀ ਹੈਗੀ ਆ ਬਹੁਤ ਜ਼ਿਆਦਾ।
ਬਾਈ ਜਦੋਂ ਆਪਾਂ ਆਪਦੀ ਮਿੱਟੀ ਨਾਲੋਂ, ਆਪਦੇ ਪਿੰਡ ਨਾਲੋਂ, ਆਪਦੇ ਪਰਿਵਾਰ ਨਾਲੋਂ ਟੁੱਟ ਗਏ ਨਾ, ਭਲਾਂ ਦੀ ਆਪਾਂ ਅਰਬਾਂ ਖਰਬਾਂ ਪਤੀ ਹੋਈ ਜਾਗੇ ਯਾਰ, ਆਪਾਂ ਪੈਸਾ ਕੀ ਕਰਨਾ, ਖਾਣੀ ਤਾਂ ਰੋਟੀ ਆ।
ਹੂੰ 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 ਹੂੰ
ਪਰਿਵਾਰ ਹੁਣ ਆਪਾਂ ਸੁੱਖਾਂ ਸੁੱਖਦੇ ਸੀ, ਬਾਪੂ ਹੋਰੀ ਜਾਂਦੇ ਸੀ ਗੁਰਦੁਆਰੇ, ਸਾਰਾ ਪਰਿਵਾਰ ਪਰਮਾਤਮਾ ਇੱਕ ਥਾਂ ਹੋਵੇ, ਸ਼ਾਮ ਨੂੰ ਸਾਰੇ ਇਕੱਠੇ ਬੈਠੇ ਹੋਗੇ।
ਹੂੰ ਹਾਂ ਹਾਂਜੀ।
ਹੁਣ ਗੁਰਦੁਆਰੇ ਜਾਂਦੇ ਸਾਡੇ ਜਵਾਕ ਬਾਹਰ ਹੋਣ, ਸਾਡੇ ਘਰੇ ਨਾ ਕੋਈ ਹੋਵੇ।
ਹੂੰ।
ਵੀ ਸਿਸਟਮ ਪਤਾ ਨਹੀਂ ਲੋਕ ਕਿਹੜੇ ਪਾਸੇ ਜਾ ਰਹੇ ਆ, ਕੋਈ ਸਮਝ ਨਹੀਂ ਆ ਰਹੀ।
ਹਾਂ, ਬਾਬਿਆਂ ਕੋਲੇ ਜਾਂਦੇ। ਬਾਹਰ ਵਾਲੇ ਟ੍ਰੈਂਡ ਨੇ ਵੀ ਬੜਾ ਬਈ ਪੰਜਾਬ ਦਾ ਕੀਤਾ ਨਾ।
ਹਾਂ, ਉਹਦੇ 'ਚ ਸਿਸਟਮ ਮੰਨ ਕੇ ਚੱਲੋ ਵੀ ਜਾਂ ਤਾਂ ਬੰਦੇ ਕੋਲ ਟੀਚਾ ਹੋਵੇ, ਚਲੋ ਬਾਹਰ ਜਾਂਦੇ ਆਪਾਂ, ਕਮਾਈ ਹਰੇਕ ਹੀ ਕਰਨ ਜਾਂਦਾ, ਕੋਈ ਮਸ਼ੀਨ ਦਾ ਸੀਜ਼ਨ ਲਾ ਕੇ ਆਉਂਦਾ ਹਨਾ, ਉਹਨਾਂ ਦਾ ਐ ਹੁੰਦਾ ਵੀ ਆਪਾਂ ਛੇ ਮਹੀਨਿਆਂ ਬਾਅਦ ਹੀ ਜਾਣਾ, ਛੇ ਮਹੀਨਾ ਦੋ ਮਹੀਨੇ ਸੀਜ਼ਨ ਦੇ ਲਾ ਲਏ।
ਹਾਂ। ਹੂੰ ਹੂੰ
ਜਾਂ ਮੰਨ ਕੇ ਚੱਲੋ ਵੀ ਬਾਹਰ ਲੈਣਾ ਵੀ ਸਿਸਟਮ ਹੋਵੇ ਬਈ ਮੈਂ ਪੰਜ ਸਾਲ ਹੀ ਲਾਉਣੇ ਆ, ਉਸ ਤੋਂ ਬਾਅਦ ਮੈਂ ਆਪਦੇ ਪਰਿਵਾਰ 'ਚ, ਆਪਦੇ ਪਿੰਡ 'ਚ, ਆਪਦੇ ਘਰ ਹੀ ਰਹਿਣਾ।
ਹਾਂ। ਹੂੰ। ਬਹੁਤ ਬੰਦੇ ਜਿਵੇਂ ਆ ਵੀ ਜਾਂਦੇ ਆ ਕਮਾਈ ਕਰਕੇ ਹਨਾ।
ਹਾਂ, ਆ ਜਾਂਦੇ ਆ। ਤੇ ਜਿਹੜੇ ਬੰਦੇ ਨੇ ਮਸ਼ੀਨ ਹੀ ਬਣ ਜਾਣਾ, ਹੁਣ ਮਸ਼ੀਨ ਆ ਉੱਥੇ ਬੰਦਾ, ਹੁਣ ਉੱਥੇ ਗੋਰਿਆਂ ਤੋਂ ਕੀ ਸਿੱਖਿਆ, ਗੋਰਿਆਂ ਕੋਲੇ ਗਏ, ਗੋਰੇ ਕੀ ਕਰਦੇ ਆ, ਪੰਜ ਦਿਨ ਕਮਾਉਂਦੇ, ਦੋ ਦਿਨ ਖਾਂਦੇ ਆ।
ਹੂੰ ਹੂੰ ਹੂੰ।
ਆਪਣੇ ਵਾਲੇ ਜਿਹੜੇ ਦੋ ਦਿਨ ਹੁੰਦੇ ਉਹ ਉਹ ਕਮਾਉਂਦੇ ਆ, ਉਹ ਤਾਂ ਕਮਾਉਣਾ ਹੀ ਕਮਾਉਣਾ।
ਉਹ ਵੀ ਹਾਂ।
ਵੀ ਖਪੇ ਮਸ਼ੀਨਰੀ ਆਪਦੇ ਸਰੀਰ ਨੂੰ ਮਸ਼ੀਨ ਬਣਾਈ ਜਾਣੀ।
ਹੂੰ
ਵੀ ਆਪਾਂ ਜੰਮੇ ਕਿੱਥੇ ਆ ਤੇ ਕਰੀ ਕੀ ਜਾਂਦੇ, ਆਪਣੇ ਕਰਮਾਂ 'ਚ ਲਿਖਿਆ ਕੀ ਸੀਗਾ।
ਹੂੰ।
ਠੀਕ ਆ, ਇੱਥੇ ਪੰਜਾਬ ਦੇ ਵਿੱਚ ਬੰਦਾ ਕੋਈ ਵੀ ਭੁੱਖਾ ਨਹੀਂ ਮਰਦਾ, ਕੋਈ ਵੀ ਭੁੱਖਾ ਨਹੀਂ ਮਰਦਾ।
ਸਹੀ ਹੈ ਬਈ।
ਜੇ ਤਾਂ ਲੱਛਣ ਹੀ ਮਾੜੇ ਫਿਰ ਤਾਂ ਗੱਲ ਹੀ ਵੱਖਰੀ ਆ।
ਹੂੰ
ਜੇ ਤਾਂ ਮੰਨ ਕੇ ਚੱਲ ਆਪਾਂ ਅੱਡੀਆਂ ਚੱਕ ਚੱਕ ਫਾਹੇ ਲਈ ਜਾਵਾਂਗੇ, ਵੀ ਲੋਕ ਵਿਖਾਵੇ ਕਰੀ ਜਾਵਾਂਗੇ, ਲੋਕਾਂ ਨੂੰ ਵਿਖਾਉਣ ਵਾਸਤੇ ਆਪਾਂ ਆਪਦੇ ਅੰਦਰੋਂ ਦੁਖੀ ਹੋਈ ਜਾਵਾਂਗੇ, ਉਹਦਾ ਤਾਂ ਹੱਲ ਕੋਈ ਨਹੀਂ।
ਹੂੰ। ਲੋਕ ਵਿਖਾਵਾ ਜ਼ਿਆਦੇ ਹੋ ਗਿਆ ਬਈ ਹੁਣ।
ਹਾਂ, ਲੋਕ ਵਿਖਾਵਾ, ਹਾਂ ਇਹਨੂੰ ਫਾਰਵਰਡ ਕਹਿੰਦੇ ਆ ਨਾ, ਤੇ ਉਹ ਹੋਈ ਗਲਤ ਜਾਂਦਾ।
ਹੂੰ
ਪਰ ਜੇ ਆਪਾਂ ਜਿੰਨੀ ਸਾਦੀ ਜ਼ਿੰਦਗੀ ਜਿਵਾਂਗੇ, ਜਿੰਨੇ ਸਾਦੇ ਰਵਾਂਗੇ, ਜਿੰਨੇ ਆਪਦੇ ਪਰਿਵਾਰ ਚ ਰਵਾਂਗੇ, ਆਪਦੇ ਆਂਢ ਗੁਆਂਢ ਚ ਰਵਾਂਗੇ, ਆਂਢ ਗੁਆਂਢ ਆਪਦਾ ਪਰਿਵਾਰ ਹੁੰਦਾ, ਦੁੱਖ ਦੇ ਸੁੱਖ ਦੇ ਉਹਨਾਂ ਦੇ ਘਰੇ ਜਾਵਾਂਗੇ, ਉਹਨਾਂ ਦੀ ਕੋਈ ਲਿਆਂਦੀ ਹੋਈ ਚੀਜ਼ ਦੀ ਖੁਸ਼ੀ ਮਨਾਵਾਂਗੇ, ਆਪਾਂ ਬਹੁਤ ਵਧੀਆ।
ਹੂੰ ਹੂੰ ਹੂੰ। ਵਧੀਆ ਰਵਾਂਗੇ।
ਹਾਂ, ਬਾਕੀ ਜ਼ਿੰਦਗੀ ਜਗਮੀਤ ਬਾਈ ਸੋਚਦੀ ਆ।
ਬਾਕੀ ਬਈ ਆਪਾਂ ਕਿਸੇ ਨੂੰ ਮੱਤ ਨਹੀਂ ਦਿੰਦੇ, ਕੋਈ ਇਹ ਨਾ ਸਮਝੇ ਹਨਾ, ਆਪਦੇ ਦਿਲ ਦੇ ਵਲਵਲੇ ਜਿਹੜੇ ਸਾਂਝੇ ਕੀਤੇ ਆ।
ਹਾਂ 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 ਵੀ ਕੋਈ ਸਿਆਣੇ ਬਣੇ। ਹਾਂ।
ਸੋਚ ਸਭ ਦੀ ਵੱਖੋ ਵੱਖਰੀ ਹੁੰਦੀ ਆ।
ਹੂੰ
ਕਈਆਂ ਨੂੰ ਇਹ ਗੱਲਾਂ ਲੱਗਣੀਆਂ ਵੀ ਅਨਪੜ੍ਹ ਵਾਲੀਆਂ ਗੱਲਾਂ, ਵੀ ਤਰੱਕੀ ਕਰਨੀ ਚਾਹੀਦੀ ਆ, ਪਰ ਜਿਹੜੇ ਬੰਦਿਆਂ ਨੇ ਬਚਪਨ ਦੇ ਵਿੱਚ ਆ ਖੇਡਾਂ ਖੇਡੀਆਂ, ਗਰੀਬੀਆਂ ਦੇਖੀਆਂ ਹਨਾ, ਤਾਂ ਛੇਤੀ ਕਿਤੇ ਬੰਦਾ ਉਹ ਪੈਰ ਨਹੀਂ ਛੱਡਦਾ ਹੁੰਦਾ।
ਹੂੰ
ਜਿਹੜੇ ਆਪਣੇ ਬਹੁਤ ਲੋਕ ਆ ਪੈਰ ਛੇਤੀ ਛੱਡਦੇ ਆ।
ਹਾਂ।
ਤੇ ਇਸੇ ਕਰ ਕਰਕੇ ਆਪਾਂ ਇਹ ਵੀਡੀਓ ਬਣਾਈ, ਚੱਲ ਆਪਦੀਆਂ ਦਿਲ ਦੀਆਂ ਗੱਲਾਂ ਕੀਤੀਆਂ, ਆਪਾਂ ਕਿਸੇ ਤੇ ਥੋਪਦੇ ਨਹੀਂ, ਕਿਸੇ ਦੀ ਮਰਜ਼ੀ ਨਹੀਂ, ਹਰੇਕ ਦੀ ਆਪਦੀ ਜ਼ਿੰਦਗੀ ਆ, ਆਪਦੇ ਹਿਸਾਬ ਨਾਲ ਬੰਦੇ ਨੇ ਜਿਉਣੀ ਆ।
ਹੂੰ।
ਸਹੀ ਆ ਬਈ।
ਇੱਕ ਜਗਮੀਤ ਹੋਰ ਗੱਲ ਆ, ਜਿਹਦੇ ਕੋਲੇ ਚਾਰ ਪੈਸੇ ਹੋਏ ਉਹ ਹੈਂਕੜੀ ਵਿਖਾਊ ਤੈਨੂੰ, ਯਾਰ ਤੂੰ ਮੈਨੂੰ ਕਾਹਦੀ ਹੈਂਕੜੀ ਵਿਖਾਉਣਾ, ਯਾਰ ਤੂੰ ਆਪਦਾ ਖਾਣਾ ਮੈਂ ਆਪਦਾ ਖਾਣਾ।
ਹੂੰ ਹੂੰ ਹੂੰ। ਹਾਂ
ਜੇ ਹੁਣ ਮੈਂ ਕਿਸੇ ਦੇ ਹੈਂਕੜੀ ਵਿਖਾਵਾਂ, ਅਗਲਾ ਯਾਰ ਕਹੂਗਾ ਯਾਰ ਵੀ ਮੈਂ ਤੇ ਤੂੰ ਮੰਗ ਕੇ ਖਾਣਾ, ਇਹ ਬੜਾ ਟ੍ਰੈਂਡ ਚੱਲੀ ਜਾਂਦਾ ਆਪਣੇ, ਲੋਕ ਵਿਖਾਵੇ ਚੱਲੀ ਜਾਂਦਾ ਵੀ ਹਾਂ ਮੇਰੀ ਲੱਤ ਥੱਲੇ ਤੇ, ਹਾਂ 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 ਵੀ ਉਹ ਤਾਂ ਲਾ ਕੇ ਉਹ ਪ- ਪਾਉਣੀ ਗੱਲ ਯਾਰ ਆਪਾਂ ਠੀਕ ਆ ਵੀ ਕਿਸੇ ਦਾ ਕੋਈ ਕਿਵੇਂ ਦਿਮਾਗ ਹੋਊਗਾ, ਕਿਸੇ ਦਾ ਕਿਵੇਂ, ਪਰ ਆਪਾਂ ਨੂੰ ਇਹ ਚੀਜ਼ਾਂ ਨਹੀਂ ਚੰਗੀਆਂ ਲੱਗਦੀਆਂ।
ਹਾਂ। ਚੱਲੀ ਜਾਂਦਾ। ਸਟੋਰੀਆਂ ਰੀਲਾਂ ਪਾਉਣੀਆਂ ਇੰਸਟਾਗ੍ਰਾਮ ਤੇ। ਹਾਂ। ਹੂੰ। ਸਹੀ ਹੈ ਜੀ।
ਤੇ ਪਰ ਆਪਾਂ ਬਹੁਤ ਪਿੱਛੇ ਜਾ ਰਹੇ ਹਾਂ ਜੇ ਆਹੀ ਹਾਲ ਰਿਹਾ ਨਾ।
ਹੂੰ।
ਇੱਕ ਤਾਂ ਨੀਤੀ ਸਰਕਾਰਾਂ ਦੀ ਮਾੜੀ ਹੋਈ ਪਈ ਆ, ਇੱਕ ਆਪਣਾ ਪੱਟਾ ਬੈਠਣ, ਹਾਂ ਉਦੋਂ ਹੀ ਮਾੜੀ ਹੋਈ ਪਈ ਆ।
ਹੂੰ। ਲੋਕਾਂ ਦੀ ਉਦੋਂ ਵੀ ਮਾੜੀ ਆ। ਹੂੰ।
ਆਪਾਂ ਆਪਦਾ ਵਿਰਸਾ ਭੁੱਲਦੇ ਜਾਂਦੇ ਆ, ਸਾਰਾ ਕੁਝ ਹੀ ਕਲਚਰ ਹੀ ਖਤਮ ਹੋਈ ਜਾਂਦਾ, ਫਿਰ ਆਪਣਾ ਪੰਜਾਬ ਫਿਰ ਕਾਹਦਾ ਰਹਿ ਗਿਆ?
ਹੂੰ। ਹੂੰ। ਸਹੀ ਹੈ ਬਈ।
ਬਾਹਰਲੇ ਸਟੇਟਾਂ ਦੇ ਲੋਕ ਇੱਥੇ ਆਹ ਵ- ਵੜੀ ਜਾਂਦੇ ਆ, ਉਹ ਆਪਣੇ 'ਚ ਗੰਦ ਪਾ ਰਹੇ ਆ।
ਹੂੰ।
ਹੈਂ ਵੀ ਸਿਸਟਮ ਆਪਾਂ ਵੀ ਸਿਸਟਮ ਆਪਣਾ ਨਾ ਖਰਾਬ ਹੋਈ ਜਾਂਦਾ, ਹਾਂ ਦਿਨੋਂ ਦਿਨ ਖਰਾਬ ਹੋਈ ਜਾਂਦਾ।
ਖਰਾਬ ਹੀ ਹੋ ਚੁੱਕਿਆ। ਸਹੀ ਹੈ ਬਈ।
ਹੁਣ ਹੁਣ ਕੁੜੀਆਂ ਆਪਣੇ ਹਾਲੇ ਵੀ ਪਿੰਡਾਂ 'ਚ ਅਹ, ਸਲਵਾਰ ਕਮੀਜ਼ ਪਾਉਂਦੀਆਂ, ਠੀਕ ਹੈ, ਉਹਨਾਂ ਨੂੰ ਬੈਕਵਰਡ ਸਮਝਿਆ ਜਾਂਦਾ।
ਹੂੰ। ਹੂੰ। ਸਿਰ ਤੇ ਚੁੰਨੀ ਲੈਂਦੀ ਜਿਹੜੀ ਉਹਨੂੰ ਵੀ।
ਸ਼ਹਿਰਾਂ 'ਚ ਸ਼ਹਿਰਾਂ 'ਚ ਹਾਂ ਸ਼ਹਿਰਾਂ 'ਚ ਵੀ ਨਹੀਂ, ਆਪਾਂ ਬਠਿੰਡੇ ਜਾ ਵੜਾ ਯਾਰ, ਉੱਥੇ ਹੁਣ ਮੰਨ ਪੈਂਟਾਂ ਤੋਂ ਵੀ ਨਿੱਕਰਾਂ ਤੇ ਆ ਗਿਆ ਕੰਮ ਯਾਰ।
ਹੂੰ। ਆ ਗਿਆ।
ਇਹ ਕੀ ਪੰਜਾਬ ਦਾ ਕੀ ਰਹਿ ਗਿਆ ਇੱਥੇ?
ਹੂੰ।
ਆਪਾਂ ਐ ਨਹੀਂ ਆਂਦੇ ਵੀ ਲੋਕ ਆਖਣਗੇ ਯਾਰ ਵੀ ਹਾਂ ਪਹਿਰਾ ਵੀ ਆਪਦਾ ਕਲਚਰ ਸੰਭਾਲ ਕੇ ਰੱਖੋ, ਠੀਕ ਆ ਪਾਉਣਾ ਹੈ ਜਿੱਥੇ ਕਿਤੇ ਬਾਹਰ ਜਾਂਦੇ ਆਪਾਂ ਫੰਕਸ਼ਨ ਤੇ, ਪੰਜਾਬੋਂ ਬਾਹਰ ਜਾਂਦੇ ਹਾਂ, ਕਿਤੇ ਕਿਤੇ ਘੁੰਮਣ ਜਾਂਦੇ ਹਾਂ, ਉੱਥੇ ਆਪਦਾ ਤੁਸੀਂ ਸ਼ੌਂਕ ਪੂਰੇ ਕਰ ਲਓ, ਪਰ ਜਿਹੜਾ ਪੰਜਾਬ ਆ ਪੰਜਾਬ ਨੂੰ ਪੰਜਾਬ ਹੀ ਰਹਿਣ ਦਿਓ।
ਹੂੰ। ਹੂੰ। ਹਾਂ, ਸਹੀ ਹੈ ਬਈ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਹਨਾ, ਤੇ ਇੱਥੋਂ ਦੇ ਪਹਿਰਾਵੇ ਕਰਕੇ, ਪੌਣ ਪਾਣੀ ਕਰਕੇ, ਖੁਰਾਕਾਂ ਕਰਕੇ, ਸੁਭਾਅ ਕਰਕੇ ਇਹ ਜਿਹੜੇ ਪੰਜਾਬੀ ਆ ਉਹ ਦੁਨੀਆ ਦੇ ਵਿੱਚ ਜਾਣੇ ਜਾਂਦੇ ਆ।
ਹਾਂ ਹੂੰ।
ਠੀਕ ਆ ਬਈ ਅੰਗਰੇਜ਼, ਧੰਨਵਾਦ ਬਹੁਤ ਬਹੁਤ।
ਠੀਕ ਆ ਜੀ, ਓਕੇ।
ਧੰਨਵਾਦ ਦੋਸਤੋ, ਤੁਸੀਂ ਵੀ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ। ਧੰਨਵਾਦ।